ਮਾਨਵ ਸਚਦੇਵਾ ਨੇ, ਜੋ ਕਿ ਜਿਨ੍ਹਾਂ ਦਾ ਜੰਮਪਲ ਲੁਧਿਆਣੇ ਤੋਂ ਹੀ ਹੈ। ਸਾਨੂੰ ਬੜਾ ਮਾਣ ਹੈ ਉਹਨਾਂ ਤੇ ਕਿ ਉਹ ਅੱਜ ਇੱਕ ਪੰਜਾਬੀ ਜਿਹੜਾ ਕਿ ਖਾਲੀ ਸਾਡੇ ਦੇਸ਼ ਲਈ ਨਹੀਂ, ਬਟ ਇਸ ਟਾਈਮ ਦੁਨੀਆ ਦੇ ਵਿੱਚ ਛਾਇਆ ਹੋਇਆ। ਤੇ ਇਹਨਾਂ ਨੇ ਯੂਨਾਈਟਿਡ ਨੇਸ਼ਨਸ ਬਹੁਤ ਸਾਲ ਕੰਮ ਕੀਤਾ ਹੈ ਔਰ ਉਸ ਤੋਂ ਬਾਅਦ ਹੁਣ ਯੂਕਰੇਨ ਲਈ ਕੰਮ ਕਰ ਰਹੇ ਨੇ। ਯੂਕਰੇਨ ਦਾ ਇੱਕ ਪ੍ਰੋਗਰਾਮ ਹੈ ਯੂਕਰੇਨ ਗ੍ਰੇਨ ਫਰੋਮ ਯੂਕਰੇਨ, ਜਾਂ ਕਿ ਅਨਾਜ ਜਿਹੜਾ ਹੈਗਾ ਕਿ ਉਹ ਦੁਨੀਆ ਨੂੰ ਦੇਣਾ ਚਾਹੁੰਦੇ ਨੇ ਕਿ ਜਿੱਥੇ ਜਿੱਥੇ ਗਰੀਬ ਲੋਕ ਹੈਗੇ ਨੇ, ਜਿੱਥੇ ਖਾਣ ਨੂੰ ਰੋਟੀ ਨਹੀਂ ਮਿਲਦੀ, ਦਾਣਾ ਨਹੀਂ ਹੈਗਾ, ਉਹ ਮੁਲਕਾਂ ਨੂੰ ਸਪੋਰਟ ਕਰ ਰਹੇ ਨੇ। ਔਰ ਬਹੁਤ ਸਾਰੇ ਮੁਲਕ ਨੇ ਜੋ ਅਫਰੀਕਾ ਦੇ ਵਿੱਚ ਨੇ। ਤੇ ਮਾਨਵ, ਮੈਂ ਇਹਨਾਂ ਦੀ ਦਾਦ ਦਿੰਦਾ ਕਿ ਇਹਨਾਂ ਨੇ ਜੋ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਕਿ ਮਨੁੱਖਤਾ ਦੀ ਸੇਵਾ ਕਰੋ, ਸਰਬੱਤ ਦਾ ਭਲਾ ਕਰੋ, ਵੰਡ ਛਕੋ, ਉਹ ਸਾਰੇ ਹੀ ਅਸੂਲਾਂ ਤੇ ਮਾਨਵ ਨੇ ਆਪਣੀ ਲਾਈਫ ਡੈਡੀਕੇਟ ਕਰਤੀ। ਹੁਣ ਉਸ ਮੁਲਕ ਲਈ ਕੰਮ ਕਰ ਰਿਹਾ ਹੈ ਜਿਸ ਮੁਲਕ ਨੂੰ ਅਸੀਂ ਕਹਿੰਦੇ ਹਾਂ ਯੂਕਰੇਨ, ਜਿਹਦੀ ਇਸ ਟਾਈਮ ਆਪਣੇ ਨਾਲ ਦੇ ਗੁਆਂਢੀ ਮੁਲਕ ਰਸ਼ੀਆ ਨਾਲ ਲੜਾਈ ਚੱਲ ਰਹੀ ਹੈ ਔਰ ਇਹ ਵੀ ਨਹੀਂ ਪਤਾ ਕਿ ਉਹਦਾ ਕੱਲ੍ਹ ਸਵੇਰੇ ਉਹਨੂੰ ਆਜ਼ਾਦੀ ਦਾ ਹੋਣਾ ਹੈ ਕਿ ਨਹੀਂ ਹੋਣਾ। ਉਹਦੇ ਬਾਵਜੂਦ ਉਹ ਮੁਲਕ ਜੋ ਵੀ ਉਹਦੇ ਕੋਲ ਗ੍ਰੇਨ ਹੈਗਾ, ਉਹ ਕਹਿੰਦਾ ਮੇਰੇ ਕੋਲ, ਉਹ ਸਾਰੇ ਮੁਲਕਾਂ 'ਚ ਵੰਡ ਰਿਹਾ ਹੈ ਔਰ ਉਹਨੂੰ ਫ੍ਰੀ ਦੇ ਰਿਹਾ ਹੈ। ਕਹਿੰਦਾ ਸਿਰਫ ਤੁਸੀਂ ਉਹਦੀ ਫਰੇਟ ਕਾਸਟ ਲਓ ਔਰ ਦੁਨੀਆ 'ਚ ਤੁਸੀਂ ਉਹ ਜਿੱਥੇ ਪਹੁੰਚਾਉਣਾ ਪਹੁੰਚਾ ਦਿਓ। ਇਸ ਟਾਈਮ 82 ਮੁਲਕ ਨੇ ਜਿਨ੍ਹਾਂ ਵਿੱਚ, ਜੋ ਯੂਐਨ ਦੀ ਰਿਪੋਰਟ ਹੈ, ਉਹਨਾਂ ਦੇ ਵਿੱਚ ਖਾਣ ਨੂੰ ਰੋਟੀ ਨਹੀਂ ਹੁੰਦੀ ਹੈਗੀ। ਤੇ ਮੈਂ ਮਾਨਵ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਆਪਣੇ ਸ਼ਹਿਰ ਵਾਪਸ ਆਏ, ਸਾਰਿਆਂ ਦੇ ਰੂਬਰੂ ਹੋਏ। ਤੇ ਮਾਨਵ ਜੀ, ਤੁਹਾਨੂੰ ਇਸ ਸਾਡੇ ਕੋਲ ਆਉਣ ਦੀ ਬਹੁਤ ਖੁਸ਼ੀ ਹੈ। ਔਰ ਰੀਸੈਂਟਲੀ ਉਹਨਾਂ ਨੂੰ ਇੱਕ ਅਵਾਰਡ ਦਿੱਤਾ ਗਿਆ ਹੈ, ਜਿਹੜਾ ਕਿ ਉੱਥੇ ਯੂਨਾਈਟਿਡ ਸਟੇਟਸ ਦੀ, ਕਹਿੰਦੇ ਲੈਜਿਸਲੇਚਰ ਜਿਹੜੀ ਕੈਲੀਫੋਰਨੀਆ ਹੈ, ਉਹਨਾਂ ਨੇ ਦਿੱਤਾ। ਤੇ ਉਸ ਦੀ ਮੈਂ ਬਹੁਤ ਖੁਸ਼ੀ ਹੈ, ਸਾਡੇ ਕੋਲ ਅਵਾਰਡ ਆਇਆ ਹੋਇਆ ਹੈ। ਤੇ ਉਹਨਾਂ ਨੇ ਇੱਕ ਬੁੱਕ ਰਿਲੀਜ਼ ਕੀਤੀ ਹੈਗੀ ਹੈ ਜਿਹੜੀ ਲਾਈਫ ਆਫ ਸਰਵਿਸ ਬਾਏ ਮਾਨਵ ਸਚਦੇਵਾ। ਮੈਂ ਚਾਹਾਂਗਾ ਕਿ ਸਾਰੇ ਸਾਡੇ ਨੌਜਵਾਨਾਂ ਵਿੱਚ ਪਹੁੰਚਣ ਔਰ ਉਹਨੂੰ ਇਹ ਪੜ੍ਹ ਕੇ ਮੋਟੀਵੇਟ ਹੋਣ ਕਿ ਬਈ ਸਾਡੀ ਜ਼ਿੰਦਗੀ ਜਿਹੜੀ ਹੈਗੀ ਹੈ, ਅਸੀਂ ਖਾਲੀ ਆਪਣੇ ਲਈ ਨਹੀਂ ਕੰਮ ਕਰਨਾ, ਅਸੀਂ ਲੋਕਾਂ ਲਈ ਵੀ ਕੰਮ ਕਰਨਾ। ਤੇ ਇਹ ਮਾਨਵ ਜੀ ਨੇ ਬਹੁਤ ਅੱਛੇ ਇੱਕ ਰਾਈਟਰ ਵੀ ਨੇ, ਉਹ ਸੂਫੀ ਵੀ ਲਿਖਦੇ ਨੇ ਔਰ ਉਹਨਾਂ ਦੀ ਸੌਫਟ ਸਾਈਡ ਵੀ ਹੈਗੀ ਹੈ। ਸੋ ਮਾਨਵ ਜੀ ਨੂੰ ਚਾਹੁੰਦੇ ਹਾਂ ਕਿ ਇਹ ਇਹਨਾਂ ਨੂੰ ਬੁਲੰਦੀਆਂ ਤੇ ਰੱਖਣ, ਉਹ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨਵ ਜੀ, ਹੁਣ ਦੱਸੋ ਤੁਸੀਂ।
ਇੰਨਾ ਹੀ ਕਹਾਂਗਾ ਸਭ ਲੋਕਾਂ ਨੂੰ, ਮੈਂ ਤਾਂ ਇਸੇ ਸਰਜ਼ਮੀਨ ਦਾ ਜੰਮਿਆ, ਪੁਰਾਣੀ ਸਬਜ਼ੀ ਮੰਡੀ ਲੁਧਿਆਣੇ ਦਾ, ਕਪੂਰ ਹਸਪਤਾਲ ਦਾ, ਤੇ ਫਿਰ ਮੈਂ ਯੂਐਸ ਚਲ ਗਿਆ ਸੀਗਾ ਅਬਾਊਟ ਆਪਣੀ ਟੀਨੇਜ 'ਚ, ਐਂਡ ਫਿਰ ਮੈਂ ਪਿਛਲੇ 25 ਸਾਲ ਦਾ, ਮਤਲਬ ਜਿੱਥੇ ਜਿੱਥੇ ਲੋੜ ਪੈਂਦੀ, ਅਫਗਾਨਿਸਤਾਨ, West Africa, Middle East, South America, ਜਿੱਥੇ ਜਿੱਥੇ ਲੋੜ ਪਈ ਹੈ, ਬਾਲਕਨਸ 'ਚ, ਕੋਸੋਵੋ 'ਚ, ਫਿਰ ਯੂਕਰੇਨ। ਹੁਣ ਤਾਂ ਜਿੱਥੇ ਜਿਵੇਂ ਬਾਬਾ ਨਾਨਕ ਦੀ ਜਿਵੇਂ ਆਵਾਜ਼ ਆਉਂਦੀ ਹੈ, ਜਿੱਥੇ ਚੱਲ ਚੱਲ ਚਲੋ, you know, ਥੋੜ੍ਹੀ ਸੇਵਾ ਕਰ ਲਓ, ਤਾਂ ਤੁਰ ਪੈਂਦੇ ਨੇ ਬਸ। I am very grateful. ਇਹ ਗਵਰਨਮੈਂਟ ਆਫ ਕੈਲੀਫੋਰਨੀਆ the award ਸੀਗਾ ਤੇ ਇੱਕ ਯੂਨੀਵਰਸਿਟੀ ਦਾ। ਮੇਰਾ ਤਾਂ ਮੈਸੇਜ ਇਹੀ ਹੈ ਕਿ ਵੀ should remember ਕਿ ਜਿਹੜਾ ਕੰਟਰੀ ਇੰਨੀ ਮੁਸ਼ਕਿਲ ਚੋਂ ਗੁਜ਼ਰ ਰਿਹਾ, ਜਿਹਦੇ ਤੇ ਹਮਲਾ ਹੋਇਆ, ਜਿਹਦਾ ਕੱਲ੍ਹ ਦਾ ਪਤਾ ਨਹੀਂ, ਅੱਜ ਦਾ ਪਤਾ ਨਹੀਂ, ਉਹ ਵੀ ਦੁਨੀਆ ਦੇ ਬਾਰੇ ਸੋਚ ਰਿਹਾ, ਉਹ ਵੀ ਲੋਕਾਂ ਨੂੰ ਆਪਣਾ ਜਿੰਨਾ ਵੀ ਐਕਸਟਰਾ ਅਨਾਜ ਦੇਣ ਨੂੰ ਤਿਆਰ ਹੈ, ਫ੍ਰੀ ਚ ਦੇਣ ਨੂੰ ਤਿਆਰ ਹੈ, ਬਿਲਕੁਲ ਬਗੈਰ ਕੁਛ ਲਏ। ਤਾਂ ਇਹ ਤਾਂ ਸਾਡੇ ਤੋਂ ਇੰਨਾ ਤਾਂ ਬਣਦਾ ਕਿ ਉਹਨਾਂ ਦੀ ਨਾਲ ਆਪਣਾ ਸੋਲੀਡੈਰਿਟੀ ਦੇਈਏ, ਉਹਨਾਂ ਦੇ ਨਾਲ ਖੜੀਏ, ਜਿੰਨਾ ਵੀ ਉਹਨਾਂ ਦਾ ਮਤਲਬ ਹੈਲਪ ਕਰ ਸਕਦੇ, ਪ੍ਰਚਾਰ ਕਰ ਸਕਦੇ, ਉਹ ਐਟਲੀਸਟ ਆਪਾਂ ਬੈਲੈਂਸਡ ਅਪਰੋਚ ਨਾਲ ਉਹਨਾਂ ਨੂੰ ਸਪੋਰਟ ਦਈਏ। ਤਾਂ ਇਹ ਮੇਰੀ ਐਫਰਟ ਹੈ। ਐਂਡ ਜਿਵੇਂ ਮੈਂ ਕਿਹਾ ਸੀ ਭਾਈ ਸਾਹਿਬ ਨੂੰ, ਹੁਣ ਮੈਂ ਗਿਆ Ukraine, it was quite dangerous. ਅਸੀਂ ਬੰਕਰ 'ਚ ਸੀਗੇ 7 ਘੰਟੇ। Train also has to check ਕਿ ਕੋਈ ਡਰੋਨ ਜਾਂ ਕੋਈ ਹਮਲਾ ਰਾਕਟ ਦਾ ਨਹੀਂ ਹੋ ਰਿਹਾ। ਐਂਡ then ਸਾਰੇ ਜੋ ਕੈਬਨਿਟ ਬੈਠਿਆ ਸੀਗਾ ਦੁਪਹਿਰੇ with the President, Prime Minister and all of them. ਫਿਰ ਸੈਕਿੰਡ ਹਮਲਾ ਰੂਸ ਦਾ ਹੋ ਰਿਹਾ ਸੀ। ਉਸ ਟਾਈਮ ਤਾਂ ਬਸ ਰੱਬ ਦੇ ਹੱਥ ਸੀ, ਜੇ ਗਿਰ ਗਿਆ, ਗਿਰ ਗਿਆ ਤਾਂ ਖਤਮ। ਮੈਂ ਕਿਹਾ ਚਲੋ, ਜਿੰਨਾ ਉਹ ਡਰਦੇ ਨਾ ਅਸੀਂ ਕਿਉਂ ਡਰੀਏ। ਜੇ ਰੱਬ ਨੇ ਬੁਲਾਇਆ ਹੀ ਇਸ ਟਾਈਮ ਤਾਂ let's go, ਜੇ ਨਹੀਂ ਤਾਂ ਫਿਰ ਜਿੰਨੇ ਹੱਥ ਤੋਂ ਸੇਵਾ ਹੁੰਦੀ ਹੈ, I am still alive, ਤਾਂ ਜਿੰਨੀ ਚੱਲਦੀ ਰਵੇ ਓਨਾ ਅੱਛਾ ਹੈ। ਤੇ I am grateful ਕਿ ਮੈਂ ਵਾਪਿਸ ਆ ਸਕਿਆ ਲੁਧਿਆਣੇ ਤੋਂ ਸੋਨੂ ਜੀ ਦੇ ਇਨੀਸ਼ੀਏਟਿਵ ਨਾਲ। Thank you so much ਕਿ ਜਿੰਨਾ ਵੀ ਮੈਂ ਸਪੋਰਟ ਦੇ ਸਕਦਾ ਹਾਂ, you know, ਇਸ ਮੈਸੇਜ ਨੂੰ ਮੈਂ ਕੋਸ਼ਿਸ਼ ਕਰ ਰਿਹਾ। ਹਾਂਜੀ।
ਗ੍ਰੇਨ ਫਰੋਮ ਯੂਕਰੇਨ ਪ੍ਰੋਗਰਾਮ ਬਾਰੇ ਸਰ ਥੋੜਾ ਦੱਸੋ।
ਹਾਂਜੀ, ਗ੍ਰੇਨ ਫਰੋਮ ਯੂਕਰੇਨ ਇੱਕ ਪ੍ਰੋਗਰਾਮ ਇਸ ਤਰ੍ਹਾਂ ਦਾ ਹੈ ਕਿ this is about, ਦੇਖੋ, ਯੂਕਰੇਨ ਨੂੰ ਪਹਿਲਾਂ ਸਮਝਣ ਦੀ ਲੋੜ ਹੈ। Ukraine bread basket of Europe ਕਿਹਾ ਜਾਂਦਾ ਸੀ, ਜਿਵੇਂ ਪੰਜਾਬ ਬ੍ਰੈਡ ਬਾਸਕਟ ਆਫ ਇੰਡੀਆ ਕਿਹਾ ਜਾਂਦਾ ਹੈ, ਉਸ ਤਰ੍ਹਾਂ। ਤਾਂ ਵਾਰ ਤੋਂ ਪਹਿਲਾਂ ਤਕਰੀਬਨ ਕਹਿ ਲਓ 15 ਤੋਂ 20% of the world's wheat, corn, sunflower oil, sunflower oil even up to 50% Ukraine ਤੋਂ ਜਾਂਦਾ ਸੀ। ਤਾਂ ਉਹ ਵਾਰ ਦੇ ਕਾਰਨ ਆਪਣਾ ਜਿਹੜਾ ਨੇਵਲ ਬਲੌਕੇਡ ਹੋ ਗਿਆ ਰਸ਼ੀਆ ਦੇ ਹਮਲੇ ਦੇ ਬਾਅਦ, ਉਹ ਸਾਰਾ, you know, harvest, ਸਾਰਾ ਫਸਲ ਰੌਟ ਹੋਣੀ ਸ਼ੁਰੂ ਹੋ ਗਈ। So the program we came up with, combined with the government, was that we meaning UN, United Nation ਨੇ ਕਿ ਇਹਦਾ ਕੀ ਕੀਤਾ ਜਾਵੇ। ਤਾਂ ਉਹਨਾਂ ਨੇ, ਯੂਕਰੇਨ ਨੇ ਕਿਹਾ, ਸਾਨੂੰ ਪੈਸੇ ਦੀ ਕੋਈ ਮੋਹ ਨਹੀਂ, ਸਾਡੀ ਆਪਣੀ ਜਿਵੇਂ ਜ਼ਰੂਰਤਾਂ ਪੂਰੀ ਹੋ ਜਾਣ, ਜੇ ਬਾਕੀ ਜਿਹੜਾ ਹੈ ਤੁਸੀਂ ਫ੍ਰੀ ਚ ਲੈ ਜਾਓ, ਜਿਹੜੇ ਮਜ਼ਲੂਮ, ਜਿਹੜੇ ਮੁਸ਼ਕਿਲਾਂ ਚ ਗੁਜ਼ਰ ਰਹੇ ਦੇਸ਼ ਹੈਗੇ, ਅਫਗਾਨਿਸਤਾਨ ਤੇ ਅਫਰੀਕਾ ਤੇ ਬਾਕੀ, ਉਹਨਾਂ ਨੂੰ ਵੰਡ ਦਿਓ। ਤਾਂ ਇਹ 25 ਮਿਲੀਅਨ ਡਾਲਰ ਪਰ ਬਾਰਜ ਜਾਂਦਾ ਹੈ। ਤਾਂ US and Europe said ਕਿ we will support cost of freight and shipping, and ਹੁਣ ਤੱਕ about 10 countries, mostly African countries, and then ਇੱਕ ਦੋ ਜਿਹੜੇ Afghanistan and certain areas of Asia, ਉਹ ਤੱਕ ਪਹੁੰਚ ਚੁੱਕਿਆ, and more will be done. Transit because of the Russia close of the Black Sea ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ, ਐਂਡ ਕੋਸ਼ਿਸ਼ ਤਾਂ ਇਹੀ ਚੱਲ ਰਹੀ ਹੈ ਕਿ ਜਿੰਨਾ ਹੋ ਸਕੇ ਕੋਈ ਅਨਾਜ ਵੇਸਟ ਨਾ ਹੋਵੇ, ਕੋਈ ਵੀ ਫਸਲ ਵੇਸਟ ਨਾ ਹੋਵੇ।
ਕਿੰਨਾ ਕੁ ਸਰ ਤੁਸੀਂ ਹਾਲ ਤੱਕ ਡੋਨੇਟ ਕਰ ਚੁੱਕੇ ਹੋ?
225 ਮਿਲੀਅਨ ਡਾਲਰ ਦੇ nine shipments have gone out. ਤਾਂ ਮੇਨ ਇੱਕ ਨਾਈਜੀਰੀਆ, ਇਥੀਓਪੀਆ, ਐਰੀਟਰੀਆ, Kenya and then Afghanistan. And Yemen ਨੂੰ ਵੀ ਇੱਕ ਜਾ ਰਹੀ ਹੈ, ਯਮਨ ਜਿਹੜਾ ਮਿਡਲ ਈਸਟ 'ਚ ਵਾਰ 'ਚ ਗੁਜ਼ਰ ਰਿਹਾ, and then certain other countries in Africa will also be getting.
Sir, ਫਿਲਿਸਤੀਨ ਬਾਰੇ ਤੁਹਾਡਾ ਕੀ ਕਹਿਣਾ ਹੈ? ਉੱਥੇ ਹਾਲਾਤ ਬੜੇ ਮਾੜੇ ਨੇ।
ਦੇਖੀਏ, ਜਿੱਥੇ ਵੀ ਕੋਈ ਇਨਸਾਨ ਮੁਸ਼ਕਿਲ 'ਚ ਗੁਜ਼ਰਦਾ ਹੈ, ਉਹਨੂੰ ਸਪੋਰਟ ਤਾਂ ਦੇਣੀ ਚਾਹੀਦੀ ਹੈ। ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ ਕਿ you know, ਜਿਹੜੇ ਅਕਤੂਬਰ 7 ਦੇ ਹਮਲੇ 'ਚ 1400 ਇਜ਼ਰਾਈਲੀ ਮਰੇ ਸੀ, ਉਹਨਾਂ ਲਈ ਵੀ ਅਸੀਂ ਹਮਦਰਦੀ ਪੇਸ਼ ਕਰਦੇ ਹਾਂ, ਪਰ ਇਹ ਜਿਹੜਾ ਫਿਲਸਤੀਨ ਤੇ ਗੁਜ਼ਰ ਰਿਹਾ ਤੇ ਫਿਲਸਤੀਨੀਅਨਸ ਤੇ ਰੋਜ਼ ਦਾ ਗੁਜ਼ਰ ਰਿਹਾ, it is too much in my opinion. ਇਹ ਕੋਈ ਠੀਕ ਨਹੀਂ ਹੈ, ਇਨਸਾਨੀਅਤ ਦੇ ਤੌਰ ਤੇ ਠੀਕ ਨਹੀਂ ਹੈ। And I would just support ਕਿ ਹੁਣ ਇਹ ਰੁਕ ਜਾਣਾ ਚਾਹੀਦਾ, ਚਾਹੇ ਬਾਅਦ ਚ ਸੋਲਵ ਕਰਨ। I don't want to get too away from Ukraine, but ਜੇ ਸੋਲਵ ਹੋ, ਉਹ ਬਾਅਦ ਚ ਹੋਵੇ, ਲੇਕਿਨ at least I want to say ਕਿ ਉਹ ਵੀ ਸਫਰ ਨਹੀਂ ਹੋਣੇ ਚਾਹੀਦੇ।
ਤੇ ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਹੈ ਕਿ ਯੂਕਰੇਨ ਦਾ ਪ੍ਰੋਗਰਾਮ ਚੱਲ ਰਿਹਾ, ਕੀ ਤੁਸੀਂ?
ਮੈਂ ਇਹੀ ਕਹਾਂਗਾ ਕਿ ਯੂਕਰੇਨ ਨੂੰ ਸਮਝਣ ਕਿ ਉਹ ਵੀ ਇੱਕ ਅਮੀਰ ਮੁਲਕ ਨਹੀਂ, ਮਿਡਲ ਲੈਵਲ ਗਰੁੱਪ ਹੈ। ਮੈਂ ਇੰਨਾ ਨਹੀਂ ਕਹਾਂਗਾ ਗਰੀਬ ਮੁਲਕ ਹੈ, ਪਰ ਮਿਡਲ ਲੈਵਲ, ਉਹਨਾਂ ਦੀ ਵੀ ਆਸ਼ਾ ਅਭਿਲਾਸ਼ਾ ਹੈ ਕਿ ਉਹ ਵੀ ਫਰਾਂਸ ਵਰਗੇ ਜਾਂ ਮਤਲਬ ਯੂਕੇ ਵਰਗੇ ਰਿਚਰ ਕੰਟਰੀ ਬਣਨ। ਉਹ ਇਹ ਉਹਨਾਂ ਦੀ ਚਾਹਤ, ਉਹਨਾਂ ਦੀ ਅਭਿਲਾਸ਼ਾ ਹੀ ਸੀਗੀ ਜਿਹੜਾ ਉਹਨੂੰ ਕ੍ਰਸ਼ ਕਰਨ ਨੂੰ ਰਸ਼ੀਆ ਨੇ ਹਮਲਾ ਕੀਤਾ। ਉਹਨਾਂ ਨੂੰ ਸਮਝਣਾ as a Punjabi, as a Indian ਬਹੁਤ ਜ਼ਰੂਰੀ ਹੈ ਕਿ ਇਹ ਹਮਲਾ ਇਸ ਕਾਰਨ ਹੋਇਆ। ਦੂਜੀ ਗੱਲ ਹੈ ਕਿ ਆਪਾਂ ਇਹ as Indians or as Punjabis understand and appreciate ਕਿ ਇੰਨੀ ਇੰਨੀ ਮੁਸ਼ਕਿਲਾਂ ਤੋਂ ਗੁਜ਼ਰਦੇ time we it is willing to help other people. ਇਹ ਤਾਂ ਬਹੁਤ
ਇੱਕ ਗੱਲ ਲਾਸਟ ਹੈ ਜੀ, ਦੇਖੋ ਜੋ ਵੀ ਹੈ, ਅਸੀਂ ਚਾਹਾਂਗੇ ਕਿ ਸਾਰੇ ਬੰਦੇ ਸੁਖੀ ਸਾਂਦੀ ਰਹਿਣ, ਆਪਸ ਦੇ ਵਿੱਚ ਹਰ ਮੁਲਕ ਪਿਆਰ ਨਾਲ ਰਵੇ, ਕਿਉਂਕਿ ਲੜਾਈ ਨਾਲ ਕਦੀ ਜਿੱਤ ਨਹੀਂ ਹੁੰਦੀ। ਔਰ ਜਿਨ੍ਹਾਂ ਦੇ ਜਾਂਦੇ ਨੇ ਉਹਨਾਂ ਨੂੰ ਪਤਾ, ਉਹ ਕਿਹੜੇ ਵੀ ਪਾਸੇ ਹੋਣ ਭਾਵੇਂ, ਤੇ ਕਿਸੇ ਦੀ ਆਜ਼ਾਦੀ ਨਾ ਜਾਵੇ, ਸਾਰੇ ਸਾਰੇ ਸੁਖੀ ਰਹਿਣ, ਤਦੀ ਮਾਨਵਤਾ ਦਾ ਭਲਾ ਹੋ ਸਕਦਾ ਹੈ। ਜੋ ਇਹਨਾਂ ਦਾ ਨਾਮ ਹੈ ਮਾਨਵ ਸਚਦੇਵਾ, ਤੇ ਇਹ ਆਪਣੀ ਸੇਵਾ 'ਚ ਲੱਗੇ ਨੇ। ਅਸੀਂ ਇਹਨਾਂ ਨੂੰ ਬਸ ਇਹੀ ਹੈ ਕਿ ਇਹਨਾਂ ਲਈ ਅਰਦਾਸ ਕਰੀਏ ਕਿ ਹੋਰ ਜ਼ਿਆਦਾ ਇਹਨਾਂ ਨੂੰ ਕੌਨਫੀਡੈਂਸ ਆਏ ਕਿ ਮੈਂ ਅਗਲੀ ਵਾਰ ਆਵਾਂ ਤੇ ਮੈਂ ਕੁਝ ਹੋਰ ਅੱਛਾ ਕਰਕੇ ਆਵਾਂ ਕਿ ਤਦ ਤੱਕ ਉਸ ਮੁਲਕਾਂ 'ਚ ਅਮਨ ਆ ਜਾਏ ਜਿਹਦੇ ਬਾਰੇ ਅਸੀਂ ਗੱਲ